ਮੰਮਾ, ਕੱਲ ਸ਼ਾਮੀ ਤੁਸੀਂ ਕਿੱਥੇ ਗਏ ਸੀ?
ਪੁੱਤ, ਕੰਮ ਹੀ ਗਏ ਸੀ। ਤੇਰੇ ਮਾਸੀ ਤੇ ਮਾਸੜ ਚ ਹੁਣ ਸਾਰਾ ਕੁਝ ਠੀਕ ਹੋ ਗਿਆ ਨਾ, ਸੇਵਕ ਚ ਤੇ ਸਿਮਰਤ ਚ, ਤੇ ਉਹਨਾਂ ਵਾਸਤੇ ਨਾ ਅਸੀਂ ਕੋਈ ਪਲਾਨ ਕਰਨ ਡਏ ਆ।
ਮੰਮਾ, ਮੈਨੂੰ ਵੀ ਲੈ ਜਾਂਦੇ।
ਕਿੱਥੇ ਪੁੱਤ, ਉਹਨਾਂ ਨੂੰ ਭੇਜਣਾ ਆ ਅਸੀਂ, ਅਸੀਂ ਖੁਦ ਥੋੜੀ ਚੱਲੇ ਆ ਨਾਲ। ਉਹਨਾਂ ਵਾਸਤੇ ਅਸੀਂ ਕੱਲ ਗਏ ਸੀ।
ਮਾਸੀ, ਮੰਮਾ ਨੂੰ ਕੀ ਸਰਪ੍ਰਾਈਜ਼ ਦੇਣ ਲੱਗੇ? ਮੈਨੂੰ ਵੀ ਦੱਸੋ।
ਪੁੱਤ, ਤੈਨੂੰ ਵੀ ਦੱਸ ਦਿੰਨੇ ਆ, ਦਾਦੀ ਮੰਮਾ ਆਉਂਦੇ ਆ ਨਾ ਤੇ ਉਹਨਾਂ ਨੂੰ ਪੁੱਤ ਪਹਿਲੇ ਦੱਸਣ ਲੱਗੀ ਆ, ਨਾਲ ਤੂੰ ਵੀ ਸੁਣ ਲਈ, ਚੰਗਾ?
ਮੇਰੀ ਗੱਲ ਸੁਣੋ, ਅੱਜ ਦਾਦੀ ਮੰਮਾ ਕਿੱਥੇ? ਕਦੀ ਅੰਦਰ, ਕਦੀ ਬਾਹਰ, ਕਦੀ ਗੁਆਂਢੀਆਂ ਘਰ, ਕਦੀ ਗਲੀ 'ਚ, ਕਿੱਥੇ ਜਾਂਦੇ ਅੱਜ ਉਹ?
ਆਏ ਹਾਏ ਪੁੱਤ, ਗਏ ਹੋਣੇ ਆ ਕਿਸੇ ਵੱਲ। ਹਾਂ, ਕਿੰਨੇ ਦਿਨ ਹੋ ਗਏ ਉਹ ਘਰੋਂ ਨਹੀਂ ਨਿਕਲੇ। ਗਏ ਹੋਣੇ ਸਹੇਲੀ ਭੈਣ ਕਿਸੇ ਵੱਲ। ਉਹਨਾਂ ਦਾ ਵੀ ਤੇ ਦਿਲ ਕਰਦਾ ਨਾ ਮੈਂ ਘੁੰਮਾਂ ਫਿਰਾਂ। ਪੁੱਤ, ਮੈਂ ਉਹਨਾਂ ਨੂੰ ਕਦੀ ਨਹੀਂ ਰੋਕਿਆ। ਜਿਹਦੇ ਕੋਲ ਮਰਜ਼ੀ ਖਲੋਣ, ਜਿੱਤੇ ਜਿਹਦੇ ਮਰਜ਼ੀ ਘਰ ਜਾਣ, ਹਨਾ, ਜਿਹਦੀ ਮਰਜ਼ੀ ਰਿਸ਼ਤੇਦਾਰੀ 'ਚ ਜਾਣ। ਇਹੋ ਤੇ ਉਮਰ ਹੁੰਦੀ ਘੁੰਮਣ ਫਿਰਨ ਦੀ।
ਹਾਂਜੀ।
ਸਾਰੀ ਉਮਰ ਤੇ ਬੰਦਾ ਕੰਮ ਹੀ ਕਰਦਾ ਰਹਿੰਦਾ ਵਾ। ਹੁਣ ਕੋਈ ਦਾਦੀ ਮਾਂ ਨੂੰ ਅਹਿਸਾਨ ਥੋੜੀ ਆ ਵੀ ਇੱਥੇ ਘਰ ਬੱਝ ਕੇ ਰਵੇ। ਤਾਂ ਕਰਕੇ ਨਾ ਪੁੱਤ, ਮੈਂ ਕਦੀ ਨਹੀਂ ਰੋਕਦੀ ਉਹਨਾਂ ਨੂੰ।
ਠੀਕ।
ਗਏ ਹੋਣੇ ਕਿਸੇ ਸਹੇਲੀ ਭੈਣ ਕੋ ਮਿਲਣ ਉਹਨਾਂ ਨੂੰ।
ਮੰਮਾ, ਹੁਣ ਤੇ ਆਪਾਂ ਮਾਸੀ ਘਰ ਰਹਿਣ ਵਾਸਤੇ ਜਾ ਸਕਦੇ ਨਾ, ਹੁਣ ਤੇ ਨਹੀਂ ਕੋਈ ਨਾਰਾਜ਼ਗੀਆਂ?
ਨਾ ਪੁੱਤ, ਕੋਈ ਨਾਰਾਜ਼ਗੀ ਨਹੀਂ ਰਹਿ ਗਈ ਹੁਣ ਕਿਸੇ ਨਾਲ। ਜਦੋਂ ਤੇਰਾ ਦਿਲ ਕਰੇਗਾ ਨਾ, ਤੂੰ ਆਪਣੀ ਮਾਸੀ ਘਰ ਜਾ ਸਕਦੀ ਆ। ਪਰ ਇੱਕ ਗੱਲ, ਇਹ ਨਹੀਂ ਆ ਵੀ ਜਦੋਂ ਮਰਜ਼ੀ ਮੂੰਹ ਚੁੱਕ ਕੇ ਤੁਰ ਪਏ। ਹੁਣ ਸੇਵਕ ਤੇ ਸਿਮਰਤ ਮਾਸੀ ਨੂੰ ਤੇ ਮਾਸੜ ਨੂੰ ਆਪਾਂ ਇਕੱਲੇ ਛੱਡ ਦਈਏ। ਪਤਾ ਕੀ ਆ ਪੁੱਤ, ਜੇ ਉਹ ਤੇਰੀ ਮਾਸੀ ਵਿਆਹੀ ਆ ਨਾ, ਉਹਨੇ ਕਿਹੜਾ ਸੁੱਖ ਪਾਇਆ ਉੱਥੇ।
ਹਾਂਜੀ ਮੰਮਾ।
ਤੇ ਹੁਣ ਉਹਨਾਂ ਦੋਵਾਂ 'ਚ ਸਾਰਾ ਕੁਝ ਠੀਕ ਹੋ ਗਿਆ ਵਾ ਨਾ, ਤਾਂ ਕਰਕੇ। ਨਾਲੇ ਕੱਲ ਪਰਸੋਂ ਤੇ ਇੱਥੋਂ ਗਏ ਆ ਹੱਲੇ, ਐਡੀ ਛੇਤੀ ਹੁਣ ਆਪਾਂ ਕੀ ਕਰਨ ਜਾਣਾ ਵਾ? ਚੱਲਾਂਗੇ ਆਪਾਂ, ਅਗਲੇ ਸੰਡੇ ਚੱਲਾਂਗੇ, ਠੀਕ ਆ?
ਮੰਮਾ, ਮੈਂ ਹਫਤਾ ਰਹਿ ਕੇ ਆਣਾ ਫਿਰ ਮਾਸੀ ਘਰ।
ਠੀਕ ਹੈ ਪੁੱਤ, ਜਿੰਨੀਆਂ ਛੁੱਟੀਆਂ ਵਾ ਨਾ, ਤੂੰ ਰਹਿ ਆਵੀਂ। ਤੇਰੀ ਮਾਸੀ ਆਪ ਕਹਿਣ ਡਈ ਸੀ, ਕਹਿੰਦੀ ਮਾਹੀ ਨੂੰ ਭੇਜਿਓ ਹੁਣ, ਤੇ ਦੀਦੀ ਤੁਸੀਂ ਆਪ ਵੀ ਆਣ ਕੇ ਰਿਓ। ਮੈਂ ਵੀ ਇੱਕ ਅੱਧਾ ਦਿਨ ਰਹੂੰਗੀ ਹੁਣ ਜਾ ਕੇ। ਮੇਰੇ ਪੁੱਤ ਨੂੰ ਰੀਝਾਂ ਹੀ ਰਹਿ ਗਈਆਂ ਸੀ ਮਾਸੀ ਕੋਲ ਜਾਣ ਦੀਆਂ, ਰਹਿਣ ਦੀਆਂ। ਚੱਲ ਪੁੱਤ, ਹੁਣ ਜਦੋਂ ਮਰਜ਼ੀ ਜਾਇਆ ਆਇਆ ਕਰੀਂ, ਤੈਨੂੰ ਕੋਈ ਕੁਛ ਨਹੀਂ ਕਹਿੰਦਾ। ਇਦਾਂ ਹੀ ਆ ਪੁੱਤ, ਸਮੇਂ ਸਮੇਂ ਨਾਲ ਸਭ ਕੁਝ ਸਹੀ ਹੋ ਜਾਂਦਾ ਹੈ। ਆ ਗਈ ਤੇਰੀ ਦਾਦੀ।
ਹੂੰ।
ਯਾਦ ਕਰਨ ਡਈ ਸੀ ਨਾ ਦਾਦੀ ਨੂੰ।
ਕਿਉਂ?
ਦਾਦੀ ਮੰਮਾ, ਤੁਸੀਂ ਕਿੱਥੇ ਗਏ ਸੀ?
ਮੇਰਾ ਵੀ ਦਿਲ ਕਰਦਾ ਕਿਤੇ ਘੁੰਮਣ ਫਿਰਨ ਨੂੰ, ਤੂੰ ਤੇ ਮੋਟਾ ਘੁੰਮ ਫਿਰ ਆਉਣੀ ਆ ਹੈਂ। ਤੇ ਮੈਂ ਵੀ ਚੱਲ ਗਈ, ਤੇਰੀ ਮੰਮਾ ਨੇ ਭੇਜਤਾ, ਕਹਿੰਦੀ ਜਾਓ ਮੰਮੀ ਕੋਈ ਨਹੀਂ ਫਿਰ ਤੁਰ ਆਓ, ਤੇ ਮੈਂ ਚੱਲ ਗਈ।
ਮੰਮੀ, ਉਹਦਾ ਤੁਹਾਡੇ ਬਿਨਾਂ ਦਿਲ ਨਹੀਂ ਲੱਗਦਾ, ਉਹ ਤਾਂ ਪੁੱਛਦੀ ਆ, ਗੱਲ ਇਹ ਨਹੀਂ ਹੈਗੀ।
ਆਹੋ, ਇਹਨੇ ਗੱਲਾਂ ਇਹਨੇ ਦਾਦੀ ਨੂੰ ਗੱਲਾਂ ਜੋ ਕਰਨੀਆਂ ਹੁੰਦੀਆਂ।
ਬਸ ਫਬਾ ਫਬਾ ਕੇ ਗੱਲਾਂ ਜੋ ਕਰਦੀ ਰਹਿੰਦੀ ਆ। ਮੈਂ ਤੇ ਵਿੱਚੋਂ ਕੰਮ ਕਰਨ ਲੱਗ ਪੈਂਦੀ ਆ ਤੇ ਤੁਸੀਂ ਵਿਹਲੀਆਂ ਦਾਦੀ ਪੋਤੀ ਗੱਲਾਂ ਕਰਦੀਆਂ ਰਹਿੰਦੀਆਂ ਜੇ।
ਆਹੋ ਮੋਟੋ ਨੇ। ਹਾਂ। ਹੁਣ ਹੋਰ ਵਿਹਲੀ ਹੋ ਗਈ, ਪੇਪਰ ਹੋ ਗਏ ਆ।
ਹਾਂ, ਪੇਪਰ ਹੋ ਗਏ ਆ ਹੁਣ।
ਪੁੱਤ ਨੇ ਕਿੱਥੇ ਜਾਣਾ ਫਿਰ ਘੁੰਮਣ?
ਦੱਸਾਂ ਫੇਰ।
ਹਾਂ।
ਮਾਸੀ ਘਰ ਜਾਣਾ, ਮਾਸੀ ਘਰ।
ਅੱਛਾ, ਹੁਣ ਤਾਂ ਬੜੇ ਮਸਕੇ ਲੱਗਦੇ, ਮਾਚੀ ਘਰ, ਮਾਚੀ ਘਰ।
ਜਾਣਾ ਇਹਨੇ ਮਾਸੀ ਘਰ।
ਆਹੋ।
ਅੱਛਾ ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਪੁੱਤ?
ਮੰਮੀ।
ਹਾਂਜੀ।
ਗਗਨ ਨੇ ਤੇ ਮੈਂ ਮਿਲ ਕੇ ਨਾ ਕੁਝ ਸੋਚਿਆ ਹੈ ਸਿਮਰਤ ਤੇ ਸੇਵਕ ਵਾਸਤੇ।
ਅੱਛਾ।
ਤੁਹਾਨੂੰ ਤਾਂ ਪਤਾ ਹੀ ਹੈ ਮੰਮੀ, ਜਿਉਂ ਉਹਦਾ ਵਿਆਹ ਹੋਇਆ ਨਾ ਸਿਮਰਤ ਦਾ, ਉਹਨੇ ਵਿਚਾਰੀ ਨੇ ਕਿਤੇ ਉੱਥੇ ਸੁੱਖ ਥੋੜੀ ਪਾਇਆ ਵਾ।
ਹਾਂ। ਹਾਂ।
ਉਦੋਂ ਦੀ ਵਿਚਾਰੀ ਕੁੜੀ ਟੈਨਸ਼ਨ 'ਚ ਹੀ ਰਹੀ ਆ। ਤੇ ਹੁਣ ਉਹਨਾਂ 'ਚ ਮਸਾਂ ਮਸਾਂ ਸਾਰਾ ਕੁਝ ਠੀਕ ਹੋਇਆ ਦੋਵਾਂ ਜੀਆਂ 'ਚ।
ਹਾਂ।
ਤੇ ਅਸੀਂ ਦੋਵਾਂ ਨੇ ਇਹਨਾਂ ਰਲ ਕੇ ਸੋਚਿਆ ਹੈ ਕਿ ਇਹਨਾਂ ਨੂੰ ਅਸੀਂ ਟਿਕਟਾਂ ਲੈ ਕੇ ਆਏ ਆ ਗੋਆ ਦੀਆਂ ਮੰਮੀ, ਸਰਪ੍ਰਾਈਜ਼ ਦਵਾਂਗੇ ਉਹਨਾਂ ਨੂੰ।
ਚੱਲ ਪੁੱਤ, ਜਿੱਦਾਂ ਤੁਸੀਂ ਕਰਦੇ ਜੇ ਠੀਕ ਆ। ਹਾਂ।
ਹਾਂਜੀ, ਤੇ ਗਗਨ ਨੇ ਨਾ ਸੇਵਕ ਨੂੰ ਬੁਲਾਇਆ ਸੀ ਘਰੇ ਕਿ ਆਣ ਕੇ ਟਿਕਟਾਂ ਲੈ ਜੀ।
ਅੱਛਾ। ਅੱਛਾ, ਆਉਣਾ ਫਿਰ ਉਹਨੇ ਅੱਜ?
ਹਾਂਜੀ।
ਠੀਕ ਆ ਪੁੱਤ।
ਆਏਗਾ, ਪਤਾ ਨਹੀਂ ਸੇਵਕ ਤੇ ਸਿਮਰਤ ਦੋਨੇ ਆਣਗੇ ਸ਼ਾਇਦ।
ਚੱਲ ਪੁੱਤ, ਚੰਗਾ ਕੀਤਾ, ਜੋ ਵੀ ਤੁਸੀਂ ਸੋਚਿਆ ਵਧੀਆ ਸੋਚਿਆ। ਘੁੰਮ ਫਿਰ ਲੈਣਗੇ, ਜਿਉਂ ਵਿਆਹੀ ਵਿਚਾਰੀ ਨੇ ਘੜੀ ਸੁੱਖ ਦੀ ਨਹੀਂ ਵੇਖੀ, ਹੈਨਾ। ਉਹ ਮਾਸੀ ਨੇ ਤੇ ਕੋਈ ਸੋਚਿਆ ਹੀ ਨਹੀਂ ਉਹਨਾਂ ਬਾਰੇ ਵੀ ਕੋਈ ਸਮਝਾਵਾਂ, ਉਹ ਤੇ ਬੱਚੇ ਆ, ਕਿਤੇ ਭੇਜਾਂ ਫਿਰਨ ਤੁਰਨ।
ਮੰਮੀ, ਮਾਸੀ ਨੇ ਕੀ ਸੋਚਣਾ ਸੀ?
ਹਾਂ।
ਜਿਹੜੀ ਦੁੱਖ ਵੇਲੇ, ਮਾੜੇ ਵਕਤ ਵੇਲੇ ਉਹਨਾਂ ਦੇ ਲਾਗੇ ਨਹੀਂ ਲੱਗੀ, ਉਹ ਕੀ ਸੋਚੂਗੀ ਉਹਨਾਂ ਦੋਵਾਂ ਜੀਆਂ ਬਾਰੇ?
ਹਾਂ।
ਦਫਾ ਕਰੋ ਇਹੋ ਜਿਹੇ ਰਿਸ਼ਤਿਆਂ ਨੂੰ।
ਹਾਂ, ਉਹੀ ਤੇ।
ਅਸੀਂ ਸੋਚਾਂਗੇ ਉਹਨਾਂ ਦਾ। ਨਾਲੇ ਮੰਮੀ, ਸੇਵਕ ਨੂੰ ਹੁਣ ਪੂਰੀ ਅਕਲ ਆ ਗਈ ਹੈ ਇਸ ਗੱਲ ਦੀ ਕਿ ਕਿਹੜਾ ਆਪਣਾ ਵਾ ਤੇ ਕਿਹੜਾ ਬੇਗਾਨਾ ਵਾ ਤੇ ਰਿਸ਼ਤਿਆਂ ਨਾਲ ਵਰਤੀਦਾ ਕਿੱਦਾਂ ਵਾ।
ਹਾਂ। ਹਾਂ, ਉਹ ਤੇ ਪੁੱਤ ਆਉਣੀ ਸੀ, ਹੁਣ ਪਤਾ ਲੱਗ ਗਿਆ ਵੀ ਕਿਹੜਾ ਖਲੋਤਾ ਮੇਰੇ ਨਾਲ ਆ ਕੇ।
ਬਸ। ਅਸੀਂ ਪਹਿਲੇ ਵੀ ਤਾਂ ਸਮਝਾਉਂਦੇ ਹੀ ਸੀ, ਪਹਿਲੇ ਸੇਵਕ ਸਾਡੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ ਹੈਗਾ।
ਹਾਂ।
ਹੁਣ ਵੇਖੋ ਨਾ, ਹੁਣ ਠੋਕਰ ਖਾ ਕੇ ਅਕਲ ਆਈ ਨਾ।
ਟਾਈਮ ਦੀ ਗੱਲ ਹੈ ਪੁੱਤ, ਟਾਈਮ ਜਦੋਂ ਹਾਂ।
ਮਾਸੀ ਨੇ ਤੇ ਉੱਥੇ 2 ਘੰਟੇ ਵੀ ਨਹੀਂ ਕੱਢੇ, ਜਦੋਂ ਪਤਾ ਲੱਗ ਗਿਆ ਵੀ ਉਹਨੂੰ ਉਹ ਪੁਲਿਸ ਫੜ ਕੇ ਲੈ ਗਈ ਆ।
ਹਾਂ। ਹਾਂ, ਤੇ ਉਸੇ ਵੇਲੇ ਉੱਡ ਪੁੱਡ ਗਈ ਮਾਸੀ ਤਾਂ।
ਉਸੇ ਵੇਲੇ ਉੱਡ ਪੁੱਡ ਗਈ।
ਹਾਂ।
ਅਗਲੀ ਨੇ ਆਪਣੀ ਜਾਨ ਬਚਾਈ ਆ।
ਹਾਂ।
ਉਹਨੂੰ ਇਹ ਵੀ ਉਹ ਨਾ ਹੋਵੇ ਕਿਤੇ ਮੈਂ ਇੱਥੇ ਪੁਲਿਸ ਕੇਸ 'ਚ ਫਸ ਜਾ।
ਵੀ ਮੈਨੂੰ ਲੈ ਜਾ। ਚੱਲ ਕੋਈ ਨਹੀਂ ਪੁੱਤ, ਜੋ ਤੁਸੀਂ ਕੀਤਾ ਬੜਾ ਵਧੀਆ ਕੀਤਾ। ਵਾਹਿਗੁਰੂ ਤੁਹਾਨੂੰ ਤਰੱਕੀਆਂ ਦੇਵੇ ਸੱਚੇ ਪਾਤਸ਼ਾਹ, ਉਹ ਵੀ ਆਪਣੇ ਘਰ ਖੁਸ਼ ਰਹਿਣ, ਘੁੰਮਣ ਫਿਰਨ, ਇਕੱਠੇ ਰਹਿਣਗੇ, ਪਿਆਰ ਵਧੇਗਾ। ਦੋਵੇਂ ਭੈਣਾਂ ਇੱਕ ਦੂਜੇ ਨਾਲ ਵਰਤੋ, ਸੁਖੀ ਰਹੋ, ਬਸ ਸਾਡੀ ਤੇ ਇਹੋ ਹੀ ਵਾਹਿਗੁਰੂ ਅੱਗੇ ਪ੍ਰਾਰਥਨਾ ਬਹੁਤ।
ਨਹੀਂ ਮੰਮੀ, ਹੁਣ ਤੇ ਸਿਮਰਤ ਵੀ ਸਾਡੀ ਬਹੁਤ ਆਓ ਭਗਤ ਕਰੇਗੀ ਜੇ ਅਸੀਂ ਉੱਧਰ ਜਾਵਾਂਗੇ। ਤੁਹਾਨੂੰ ਪਤਾ ਉਹਨੂੰ ਵੀ ਅਕਲ ਆ ਗਈ ਆ। ਉਹ ਤੇ ਬਾਰ-ਬਾਰ ਇੰਨਾ ਕਹਿਣ ਡਈ ਸੀ ਕਿ ਦੀਦੀ, ਜੇ ਤੁਸੀਂ ਤੇ ਗਗਨ ਜੀਜੂ ਨਾ ਨਾ ਹੁੰਦੇ ਤੇ ਸੇਵਕ ਨੂੰ ਛਡਾਉਣ ਵਾਲਾ ਮਗਰ ਕੋਈ ਨਹੀਂ ਸੀ।
ਹਾਂ।
ਉਹ ਤੇ ਉਸੇ ਵੇਲੇ ਵਿਚਾਰੀ ਰੋਣਾ ਸ਼ੁਰੂ ਕਰਤਾ ਸੀ ਉਹਨੇ। ਇਦਾਂ ਹੀ ਆ, ਆਪਣੇ ਆਪਣੇ ਹੀ ਹੁੰਦੇ ਆ ਰਿਸ਼ਤੇ, ਜੋ ਮਰਜ਼ੀ ਕਰ ਲਓ।
ਇਹ ਤਾਂ ਪੁੱਤ ਠੀਕ ਹੈ, ਕਰੀ ਨੌਵਾਂ ਨਾਲ ਮਾਸ ਥੋੜੀ ਜਿੱਦਾਂ ਹੁੰਦਾ।
ਬਸ।
ਹਾਂ। ਜੋ ਕੀਤਾ ਬਹੁਤ ਸੋਹਣਾ ਕੀਤਾ ਤੁਸੀਂ, ਜੋ ਵੀ ਕਰੋਗੇ ਬਹੁਤ ਵਧੀਆ ਕਰੋ। ਜਿਹੜਾ ਕਿਸੇ ਦਾ ਭਲਾ ਸੋਚਦਾ ਨਾ, ਉਹਦਾ ਆਪਣਾ ਵੀ ਵਾਹਿਗੁਰੂ ਕਰਦਾ।
ਧੰਨਵਾਦ ਮੰਮੀ, ਅੱਜ ਤੱਕ ਤੁਸੀਂ ਕਦੀ ਵੀ ਕਿਸੇ ਗੱਲੋਂ ਨਾ ਨਹੀਂ ਕੀਤੀ।
ਹਾਂ।
ਅਸੀਂ ਜੋ ਵੀ ਡਿਸੀਜਨ ਲਈਏ ਨਾ, ਤੁਸੀਂ ਸਾਡੇ ਨਾਲ ਹੁੰਦੇ ਜੋ ਹਮੇਸ਼ਾ।
ਪੁੱਤ, ਤੂੰ ਸਾਡੇ ਨਾਲ ਆ ਤੇ ਅਸੀਂ ਵੀ ਤੇਰੇ ਨਾਲ ਹੋਣਾ। ਤੂੰ ਸਾਨੂੰ ਕਦੀ ਨਾ ਨਹੀਂ ਕੀਤੀ, ਦੁੱਖ ਸੁੱਖ ਵੇਲੇ ਰੋਟੀ ਪਾਣੀ ਤੋਂ ਕਦੀ ਵੀ ਤੂੰ ਸਾਡੀ ਇੰਨੀ ਪਰਵਰਿਸ਼ ਕਰਦੀ ਆ, ਤੇ ਆਪਾਂ ਵੀ ਫਿਰ ਤੇਰੇ ਨਾਲ ਹੀ ਰਹਿਣਾ।
ਕੋਈ ਨੀ, ਮਹਾਰਾਜ ਤੁਹਾਨੂੰ ਤਰੱਕੀਆਂ ਦੇਵੇਗਾ ਬਹੁਤ ਜ਼ਿਆਦਾ। ਹੁਣ ਇਹ ਜਿੱਥੇ ਕਹਿੰਦੀ ਇਹਨੂੰ ਘੁਮਾਓ ਫਿਰਾਓ, ਮਾਸੀ ਕੋਲ ਭੇਜ, ਰਹਿ ਕੇ ਆਵੇ।
ਮਾਸੀ ਕੋਲ ਤੇ ਨਹੀਂ ਭੇਜਾਂਗੇ ਅਜੇ।
ਹਾਂ।
ਮਾਸੀ ਤੇ ਅਜੇ ਆਪ ਘੁੰਮਣ ਚੱਲੀ ਆ।
ਘੁੰਮਣ ਚ।
ਮੈਂ ਤੈਨੂੰ ਹੋਰ ਕਿਤੇ ਲੈ ਜਾਂਗੀ ਅਜੇ ਘੁਮਾਉਣ ਵਾਸਤੇ, ਤੇ ਜਦੋਂ ਮਾਸੀ ਆ ਜਾਏਗੀ ਉਦੋਂ ਤੂੰ ਮਾਸੀ ਵੱਲ ਚੱਲ ਜੀ। ਠੀਕ ਆ ਪੁੱਤ?
ਠੀਕ ਆ ਮੰਮਾ।
ਹਾਂ, ਇੱਕ ਹਫਤਾ ਤੇ ਉਹ ਬਾਹਰ ਹੀ ਜਾਣਗੇ ਕਿਤੇ।
ਹਾਂਜੀ।
ਮੈਨੂੰ ਪਾਣੀ ਦੇਈਂ ਇੱਕ ਗਲਾਸ।
ਦੇਨੀ। ਆ ਗਏ ਜੇ?
ਹਾਂ।
ਆ ਲਓ ਪਾਣੀ।
ਲਿਆਓ।
ਆ ਵੀ ਇੱਥੇ ਰੱਖ ਦੋ, ਗਲਾਸ ਵਿੱਚ ਰੱਖ, ਡੋਲ ਨਾ ਜਾਵੇ।
ਬੱਚੇ ਕਿੱਥੇ ਗਏ ਆ? ਨਜ਼ਰ ਨਹੀਂ ਆ ਰਹੇ।
ਇੱਥੇ ਹੋਣੀ ਆ Shammi, ਮਾਈ ਦੇ ਮਗਰ ਵੇਖਣ ਗਈ ਉਹਨੂੰ, ਇੱਥੇ ਤੁਰੀ ਫਿਰਦੀ ਸੀ ਮਾਈ। ਗਗਨ ਤੇ Shammi ਬਾਹਰ ਹੀ ਗਏ। ਕੰਮ ਆ ਤੁਹਾਨੂੰ ਕੋਈ? ਪੁੱਛਣ ਡੇ ਬੱਚਿਆਂ ਬਾਰੇ ਕੀ ਕਹਿਣਾ?
ਵੈਸੇ ਹੀ ਮੈਂ ਪੁੱਛਣ ਡਿਆ ਹਾਂ, ਕੋਈ ਗੱਲ ਨਹੀਂ, ਮੈਂ ਉੱਦਾਂ ਪੁੱਛਿਆ ਵਾ।
ਆ ਕੋਈ ਨਹੀਂ, ਆ ਜਾਂਦੇ ਆ। ਹੋਰ ਤੁਹਾਨੂੰ ਇੱਕ ਗੱਲ ਦੱਸਾਂ?
ਹੂੰ।
ਮੰਮੀ, ਤੁਸੀਂ ਨਾ ਦੱਸਿਓ।
ਹਾਂ ਪੁੱਤ, ਚੰਗਾ ਪੁੱਤ, ਨਹੀਂ ਦੱਸਦੀ।
ਮੈਂ ਦੱਸਦੀ ਪਾਪਾ ਨੂੰ।
ਚੱਲ ਬਹਿ ਕੇ ਦੱਸ ਪੁੱਤ, ਪਾਪਾ ਨੂੰ ਬਹਿ ਕੇ ਦੱਸ, ਇੱਥੇ ਬਹਿ ਜਾ।
ਪਾਪਾ, ਮੈਂ ਤੁਹਾਨੂੰ ਦੱਸਣਾ ਸੀ ਕਿ ਤੁਹਾਨੂੰ ਪਤਾ ਹੀ ਆ ਹੁਣ ਸੇਵਕ ਤੇ ਸਿਮਰਤ ਦਾ ਰਿਸ਼ਤਾ ਕਿੰਨਾ ਚਿਰ ਸਹੀ ਨਹੀਂ ਸੀ, ਹਨਾ?
ਹੂੰ। ਹੂੰ।
ਤੇ ਮੈਂ ਤੇ ਗਗਨ ਨੇ ਨਾ ਉਹਨਾਂ ਵਾਸਤੇ ਨਾ ਕੋਈ ਸਰਪ੍ਰਾਈਜ਼ ਰੱਖਿਆ ਵਾ। ਉਹਨਾਂ ਵਾਸਤੇ ਆਪਾਂ ਉਹਨਾਂ ਨੂੰ ਗੋਆ ਭੇਜਣ ਲੱਗੇ ਆ ਆਪਣੇ ਖਰਚੇ ਤੇ।
ਹੂੰ।
ਠੀਕ ਹੈ ਪਾਪਾ, ਅਸੀਂ ਸਹੀ ਕੀਤਾ ਨਾ?
ਮੇਰੇ ਪੁੱਤ ਨੇ ਨਾ ਬਹੁਤ ਵਧੀਆ ਕੰਮ ਕੀਤਾ ਵਾ।
ਬੜੀ ਸਿਆਣੀ ਆ ਸਾਡੀ ਧੀ।
ਬਹੁਤ ਸਿਆਣਾ। ਜਿਹੜਾ ਫਰਜ਼ ਪੇਕਿਆਂ ਦਾ ਜਾਂ ਸਹੁਰਿਆਂ ਦਾ ਵਾ, ਉਹ ਫਰਜ਼ ਮੇਰੀ ਧੀ ਪੂਰੇ ਕਰਦੀ ਪਈ ਆ।
ਹਾਂ, ਵੱਡੀ ਹੈ ਨਾ, ਵੱਡੀ ਬਣ ਕੇ ਵਿਖਾਇਆ ਉਹਨਾਂ ਨੂੰ ਵੱਡੀ।
ਹਾਂ। ਠੀਕ।
ਉਹਨਾਂ ਤਾਂ ਨਹੀਂ ਸਮਝਿਆ, ਪਰ ਚਲੋ ਇਹਨੇ ਫੇਰ ਵੀ ਘਰ ਜੋੜਨ ਦੀ ਕੀਤੀ ਹੈ।
ਮੰਮੀ, ਤੁਸੀਂ ਆਪ ਹੀ ਦੇਖਣ ਡਏ ਹੋ ਸਾਰਾ ਕੁਝ, ਤੁਹਾਡੇ ਤੋਂ ਕਾਹਦਾ ਪੜਦਾ ਵਾ?
ਹਾਂ। ਹਾਂ। ਹਾਂ।
ਹੁਣ ਅੰਜੂ ਭਾਬੀ ਤੇ ਮੰਮੀ ਹੁਣਾਂ ਨੂੰ ਵੀ ਤਾਂ ਕੁਝ ਸੋਚਣਾ ਚਾਹੀਦਾ ਸੀ ਨਾ।
ਹਾਂ।
ਮਾੜੇ ਵਕਤ ਤੇ ਉਹਨਾਂ ਨੇ ਉਹਨਾਂ ਦੀ ਬਾਂਹ ਨਹੀਂ ਫੜੀ, ਤੇ
ਹੂੰ।
ਹਾਂ।
ਕੀ ਰੀਝਾਂ ਪੂਰੀਆਂ ਕਰਨਗੇ ਸਿਮਰਤ ਦੀਆਂ? ਤੇ ਚੱਲ ਜੇ ਪਰਮਾਤਮਾ ਨੇ ਅੱਜ ਸਾਡੀ ਸੁਣੀ ਆ ਨਾ, ਕਹਿੰਦੇ ਆ ਨਾ ਕਿ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ।
ਹਾਂ।
ਸੇਵਕ ਤੇ ਸਿਮਰਤ ਹੁਣ ਬਿਲਕੁਲ ਸਹੀ ਸਾਰਾ ਕੁਝ ਚੰਗਾ ਮਾੜਾ ਸਮਝਣ ਡਏ ਆ, ਤੇ ਫਿਰ ਸਾਡਾ ਵੀ ਤੇ ਕੁਝ ਫਰਜ਼ ਬਣਦਾ ਨਾ ਵੱਡੇ ਹੋਣ ਨਾਤੇ ਕਿ ਅਸੀਂ ਉਹਨਾਂ ਲਈ ਕੁਝ ਸੋਚੀਏ।
ਹਾਂ। ਹਾਂ। ਕੋਈ ਨੀ ਪੁੱਤ, ਜੋ ਤੈਨੂੰ ਚੰਗਾ ਲੱਗਦਾ ਨਾ ਤੂੰ ਕਰ। ਮੰਮੀ ਨੇ ਤੇ ਭਾਬੀ ਨੇ ਵੀ ਵੇਖੀ, ਕੋਈ ਨੀ ਆ ਜਾਣਾ ਤੇਰੇ ਕੋਲ, ਕੋਈ ਗੱਲ ਨੀ, ਮਿਲ ਵਰਤਨ ਹੋ ਜਾਣਾ, ਸਭ ਕੁਝ ਸਹੀ ਹੋ ਜਾਣਾ ਟਾਈਮ ਨਾਲ। ਕੋਈ ਨੀ, ਤੇਰੇ ਫਰਜ਼ ਜੋ ਹੀ ਨਾ ਉਹ ਤੂੰ ਆਪਣੇ ਕਰੀ ਜਾ ਪੁੱਤ। ਆ ਤੂੰ ਬਹੁਤ ਵਧੀਆ ਸੋਚਿਆ ਜੋ ਵੀ ਕੀਤਾ ਉਹਨਾਂ ਨੂੰ ਬਾਹਰ ਭੇਜਣ ਲਈ, ਜੋ ਵੀ ਕੀਤਾ ਵਧੀਆ, ਉਹਨਾਂ ਦੇ ਵੀ ਦਿਲ ਮਿਲ ਜਾਣਗੇ, ਰਹਿਣਗੇ, ਹਨਾ ਵੀ।
ਹਾਂਜੀ, ਬਿਲਕੁਲ।
ਹਾਂ, ਜਿਉਂ ਗਈ ਵਿਚਾਰੀ ਕਿਤੇ ਗਈ ਨੀ ਆਈ ਨੀ, ਇੱਧਰ ਉੱਧਰ ਝਗੜੇ ਹੀ ਪੈਂਦੇ ਰਹੇ ਤੇ ਉਹ ਮਾਸੀ ਉੱਥੇ ਸੌਂਦੀ ਰਹੀ ਆਰਾਮ ਨਾਲ ਬੈਠੀ।
ਬਹੁਤ ਖੁਸ਼ ਹੋਏਗੀ।
ਠੀਕ ਕੀਤਾ ਪੁੱਤ, ਜੋ ਤੂੰ ਕੀਤਾ ਵਧੀਆ ਕੀਤਾ ਮੇਰੀ ਧੀ ਨੇ।
ਪਾਪਾ, ਗਗਨ ਕਹਿੰਦੇ ਸੀ ਕਿ ਪਾਪਾ ਨੂੰ ਤੇ ਮੰਮਾ ਨੂੰ ਤੂੰ ਦੱਸੀ।
ਮੈਂ ਨਹੀਂ ਦੱਸਣਾ, ਤੂੰ ਕਰੀਂ ਗੱਲ ਮੰਮਾ ਪਾਪਾ ਨਾਲ। ਤੇ ਤਾਂ ਕਰਕੇ ਪਾਪਾ, ਮੈਨੂੰ ਹੁਣ ਤੁਹਾਡੀ ਬਸ ਪਰਮਿਸ਼ਨ ਚਾਹੀਦੀ ਸੀ ਥੋੜੀ।
ਨਹੀਂ, ਕੋਈ ਗੱਲ ਨਹੀਂ ਪੁੱਤ।
ਕਿ ਮੈਂ ਠੀਕ ਕੀਤਾ ਨਾ ਜੋ ਕੀਤਾ?
ਜੋ ਵਧੀਆ ਕੀਤਾ ਪੁੱਤ, ਬਹੁਤ ਵਧੀਆ ਕੀਤਾ।
ਆਪਾਂ ਕਦੀ ਗਗਨ 'ਚ ਤੇ ਤੇਰੇ 'ਚ ਕੋਈ ਫਰਕ ਨਹੀਂ ਪੁੱਤ
ਹਾਂ,
ਮੰਮੀ, ਮੈਨੂੰ ਪਤਾ ਵਾ, ਨਾ ਤੁਸੀਂ ਦੂਜੀਆਂ ਸੱਸਾਂ ਵਰਗੀ ਸੱਸ ਜੇ ਤੇ ਨਾ ਪਾਪਾ ਦੂਜਿਆਂ ਦੇ ਸਹੁਰਿਆਂ ਵਰਗੇ ਸਹੁਰੇ ਨੇ।
ਸਮਝਿਆ।
ਨਹੀਂ ਤੇ ਸੱਸ ਸਹੁਰੇ ਨਾਲ ਗੱਲ ਕਰਨ ਲੱਗੀਆਂ ਨਾ ਕੁੜੀਆਂ 6 ਵਾਰ ਝਿਜਕਦੀਆਂ ਵਾ। ਤੇ ਮੈਂ ਉਹ ਗੱਲ ਗਗਨ ਨਾਲ ਭਾਵੇਂ ਨਾ ਕਰਾਂ,
ਝਿਜਕਦੀਆਂ, ਸਹੀ ਗੱਲ ਹੈ।
ਹਾਂ।
ਪਰ ਮੈਂ ਹਰ ਗੱਲ ਤੁਹਾਡੇ ਦੋਵਾਂ ਜੀਆਂ ਨਾਲ ਜ਼ਰੂਰ ਕਰਦੀ ਆ ਕਿ ਇਹ ਮੇਰੇ ਮਾਂ ਪਿਓ ਆ।
ਹਾਂ, ਬਸ ਤੂੰ ਮਾਂ,
ਤੇ ਮੈਂ ਹਰ ਇਹੀ ਤੇ ਗੱਲ ਆ ਨਾ, ਜੇ ਤੁਸੀਂ ਮੈਨੂੰ ਚੰਗਾ ਸਮਝਦੇ ਹੋ ਤੇ ਮੈਂ ਵੀ ਤੁਹਾਨੂੰ ਆਪਣਾ ਮਾਂ ਪਿਓ ਸਮਝਦੀ ਆ।
ਹਾਂ ਪੁੱਤ, ਤੂੰ ਮਾਂ ਪਿਓ ਸਮਝਦੀ, ਅਸੀਂ ਵੀ ਤੈਨੂੰ ਆਪਣੀ ਧੀ ਸਮਝਦੇ ਹਾਂ।
ਉਹੀ ਨਾ ਮੰਮੀ, ਬੰਦਾ ਗੱਲ ਉਹਨੂੰ ਹੀ ਦੱਸਦਾ ਵਾ ਜਿਹਦੇ ਤੇ ਮਾਣ ਹੋਵੇ।
ਕੋਈ ਗੱਲ ਨਹੀਂ ਪੁੱਤ। ਹਾਂ।
ਨਹੀਂ ਤੇ ਮੰਮੀ, ਮੈਂ ਬਹੁਤ ਘਰਾਂ 'ਚ ਇਦਾਂ ਵੇਖਿਆ ਆ ਕਿ ਸੱਸਾਂ ਤੇ ਨੂੰਹਾਂ ਦੀ ਬਿਲਕੁਲ ਨਹੀਂ ਬਣਦੀ। ਨੂੰਹਾਂ ਸੱਸਾਂ ਤੋਂ ਗੱਲਾਂ ਛੁਪਾਉਂਦੀਆਂ ਨੇ, ਸਗੋਂ ਉਹਨਾਂ ਨੂੰ ਦੱਸਦੀਆਂ ਨਹੀਂ ਆ।
ਹਾਂ,
ਜੇ ਉਹਨਾਂ ਨੇ ਪੇਕਿਆਂ ਲਈ ਕੁਝ ਕਰਨਾ ਹੋਵੇ ਜਾਂ ਆਪਣੀਆਂ ਭੈਣਾਂ ਲਈ ਕੁਝ ਕਰਨਾ ਹੋਵੇ ਜਾਂ ਹੋਰ ਰਿਸ਼ਤਿਆਂ ਲਈ ਕਰਨਾ ਹੋਵੇ, ਪਰ ਉਹ ਸੱਸ ਸਹੁਰੇ ਨੂੰ ਕਦੀ ਨਹੀਂ ਦੱਸਦੀਆਂ। ਕਿਉਂ ਨਹੀਂ ਦੱਸਦੀਆਂ?
ਭੇਤ ਨਹੀਂ ਦਿੰਦੀਆਂ।
ਕਿਉਂ ਭੇਤ ਤਾਂ ਨਹੀਂ ਦਿੰਦੀਆਂ ਮੰਮੀ, ਕਿਉਂਕਿ ਸੱਸ ਸਹੁਰਾ ਵੀ ਉਹਨਾਂ ਨਾਲ ਸਹਿਮਤ ਨਹੀਂ ਹੁੰਦੇ। ਉਹ ਸੁਣ ਕੇ ਤੇ ਉਹਨਾਂ ਨੂੰ ਜਾਂ ਡਾਂਟਦੇ ਆ ਜਾਂ ਸੜਦੇ ਆ ਉਹਨਾਂ ਚੀਜ਼ਾਂ ਤੋਂ ਕਿ ਲੈ ਉਹਨਾਂ ਵਾਸਤੇ ਪੈਸੇ ਲਾਉਣ ਲੱਗੇ ਆ ਹਨਾ, ਅਸੀਂ ਸਾਡੇ ਪੁੱਤ ਦੇ ਪੈਸੇ ਉਧਰ ਕਿਉਂ ਲੱਗਣ। ਜਦੋਂ ਮੰਮੀ ਇੱਕ ਪਾਸੇ ਰਿਸ਼ਤਿਆਂ 'ਚ ਪਿਆਰ ਹੋਵੇ ਨਾ, ਤੇ ਫਿਰ ਦੂਜੇ ਪਾਸੇ ਵੀ ਹੁੰਦਾ ਵਾ।
ਹਾਂ।
ਜੇ ਸੱਸ ਸਹੁਰਾ ਵੀ ਖੁਸ਼ ਹੋਣ ਤੇ ਨੌਵਾਂ ਜ਼ਰੂਰ ਦੱਸਣ ਕਿ ਹਾਂ ਭਾਈ ਮੰਮੀ ਨੇ ਖੁਸ਼ ਹੀ ਹੋਣਾ ਵਾ, ਮੰਮੀ ਨੂੰ ਪਾਪਾ ਨੂੰ ਤੁਸੀਂ ਪੁੱਛ ਲਓ, ਉਹਨਾਂ ਨੇ ਕਿਹੜਾ ਸਾਨੂੰ ਕੁਝ ਕਹਿਣਾ ਹੈ।
ਹਾਂ। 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 ਹਾਂ।
ਤੇ ਨੌਵਾਂ ਵੀ ਦੱਸਣ। ਗੱਲ ਤੇ ਆ ਵਾ। ਹੁਣ ਤੁਸੀਂ ਮੈਨੂੰ ਕਦੀ ਚੰਗੇ ਮਾੜੇ ਤੋਂ ਨਹੀਂ ਰੋਕਿਆ ਤੇ ਮੈਂ ਹਰ ਗੱਲ ਤੁਹਾਡੇ ਨਾਲ ਪਹਿਲੇ ਸ਼ੇਅਰ ਕਰਦੀ ਹਾਂ।
ਹਾਂ। ਹਾਂ।
ਵੇਖ ਲਾ ਮੇਰੇ ਪੁੱਤ ਦੀ ਸੋਚਣੀ ਕਿੱਡੀ ਵਧੀਆ ਈ, ਕਿੰਨੀ ਚੰਗੀ ਸਾਡੀ ਧੀ।
ਹਾਂ, ਸ਼ੁਰੂ ਤੋਂ ਹੀ ਇਦਾਂ ਦੀ ਹੈ, ਸ਼ੁਰੂ ਤੋਂ ਹੀ ਇਦਾਂ ਦੀ, ਤੇ ਤਾਈਆਂ ਤੇ ਚੰਗੀ ਹੈ, ਚੰਗੀ ਤੇ ਪਿਆਰ ਲੈਣ ਡਈ ਹੈ।
ਸਹੀ ਗੱਲ ਬਹੁਤ।
ਹਾਂ। ਨਾ ਉਹਨੇ ਕਦੀ ਸਾਨੂੰ ਵਿਤਕਰਾ ਰੱਖਿਆ ਤੇ ਨਾ ਹੀ ਕਦੀ ਰੱਖਿਆ ਇਹਦੇ ਬਾਰੇ। ਪੁੱਤ ਇਹੋ ਜਿਹੇ ਤੇ ਨੂੰਹਾਂ ਪੁੱਤ ਰੱਬ ਸਭ ਨੂੰ ਦਵੇ। ਸੱਚੇ ਪਾਤਸ਼ਾਹ ਕੋਲੋਂ ਅਰਦਾਸਾਂ ਕਰ ਕਰ ਬੱਚੇ ਲਈਦੇ ਆ, ਫਿਰ ਉਹਨਾਂ ਨੂੰ ਵੱਡੇ ਕਰੀਦਾ ਵਾ, ਫਿਰ ਵਿਆਹੀਦਾ ਵਾ, ਤੇ ਬੱਚੇ ਕਈ ਇਹੋ ਜਿਹੇ ਨਿਕਲ ਆਉਂਦੇ ਮਾਪਿਆਂ ਨੂੰ ਪੁੱਛਦੇ ਹੀ ਨਹੀਂ, ਪਰੇਸ਼ਾਨੀਆਂ ਦਿੰਦੇ। ਤੇ ਮੈਂ ਤੇ ਉਸ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਕਰਦੀ ਆ, ਮੈਨੂੰ ਰੱਬ ਨੇ ਇਹੋ ਜਿਹੇ ਬੱਚੇ ਦਿੱਤੇ, ਇਹੋ ਜਿਹੀ ਵਧੀਆ ਨੂੰਹ ਦਿੱਤੀ, ਮੇਰੀ ਧੀ ਬਹੁਤ ਚੰਗੀ ਮੇਰੀ ਧੀ।
ਮੰਮੀ, ਮੈਂ ਵੀ ਤੇ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਆ ਨਾ ਕਿ ਜੋ ਮੈਨੂੰ ਸਹੁਰਾ ਪਰਿਵਾਰ ਇੰਨਾ ਚੰਗਾ ਮਿਲਿਆ ਆ।
ਹਾਂ। ਹਾਂ ਬਸ।
ਹੁਣ ਤੁਸੀਂ ਉਧਰ ਹੀ ਦੇਖ ਲਓ, ਕੁਝ ਸਹੀ ਨਹੀਂ ਆ। ਜੇ ਸੇਵਕ ਨਾ ਸੁਧਰਦਾ ਤੇ ਸਿਮਰਤ ਦੀ ਜ਼ਿੰਦਗੀ ਜਮਾ ਹੀ ਨਰਕ ਸੀ।
ਪੁੱਤ ਉਹਦਾ ਮਾਂ ਪਿਓ ਹੀ ਨਹੀਂ ਤੇ ਕੌਣ ਸੋਚਦਾ?
ਨਾ ਉਹਨੂੰ ਛੱਡ ਸਕਦੀ ਸੀ ਤੇ ਨਾ ਉਹਨੂੰ ਡਿਵੋਰਸ ਦੇ ਸਕਦੀ ਸੀ।
ਹਾਂ।
ਡਿਵੋਰਸ ਵੀ ਦੋਵੇਂ ਜੀ ਇੱਕ ਦੂਜੇ ਨੂੰ ਦੇਣ ਤੇ ਫੇਰ ਹੀ ਆ ਨਾ ਮੰਮੀ, ਫੇਰ ਹੀ ਕੰਮ ਨਿਬੜਦੇ, ਨਹੀਂ ਤੇ ਜ਼ਿੰਦਗੀ ਤਾਂ ਸਾਰੀ ਨਰਕ ਬਣ ਜਾਂਦੀ ਆ।
ਹਾਂ। ਹਾਂ। ਔਖੀ ਵੇਲੇ ਤੈਨੂੰ ਪਤਾ ਵੇਲਾ ਕੋਈ ਪੇਕੇ ਨਹੀਂ ਬਣਦੇ, ਕੋਈ ਨਹੀਂ ਬਣਦਾ, ਭੈਣ ਭਰਾ ਕੋਈ ਬਣਿਆ ਤੁਹਾਡੇ ਤੋਂ ਸਿਵਾ ਕੋਈ ਨਹੀਂ ਬਣਿਆ ਉਹਦਾ ਔਖੀ ਵੇਲੇ।
ਹਾਂ।
ਚਲੋ ਫਿਰ ਵੀ ਆਪਾਂ ਕੋਈ ਉਹ ਅਹਿਸਾਨ ਨਹੀਂ ਕਰਨਾ।
ਨਾ ਮੰਮੀ, ਅਸੀਂ ਜ਼ਿਆਦਾ ਵਾਰ ਕਹਿੰਦੇ ਹੀ ਨਹੀਂ ਆ ਕਿ ਇਦਾਂ ਨਾ ਉਹ ਨਿਆਣੀ ਦਿਲ ਤੇ ਲਊਗੀ ਗੱਲ ਫਿਰ।
ਹਾਂ। ਨਾ ਨਾ ਪੁੱਤ। ਹਾਂ, ਨਹੀਂ ਲੋੜ ਹੀ ਨਹੀਂ ਪੁੱਤ ਹੁਣ ਕੋਈ ਗੱਲ ਦੁਹਰਾਉਣ ਦੀ।
ਅਗਲੀ ਕਹੇਗੀ ਕਿ ਜੇ ਤੁਸੀਂ ਸਾਥ ਦਿੱਤਾ ਤੁਸੀਂ ਅਹਿਸਾਨ ਕਰਨ ਦੇ, ਉਹਨੂੰ ਸਹੀ ਨਹੀਂ ਲੱਗਦਾ।
ਹਾਂ, ਨਹੀਂ ਨਹੀਂ ਨਹੀਂ, ਕੋਈ ਅਹਿਸਾਨ ਨਹੀਂ ਆਪਾਂ ਕੀਤਾ।
ਕੀ ਗੱਲ ਪਾਪਾ, ਕੋਈ ਗੱਲ ਆ? ਤੁਸੀਂ ਚੁੱਪ ਕਿਉਂ ਕਰ ਗਏ? ਕੀ ਹੋਇਆ ਤੁਹਾਨੂੰ?
ਸ਼ੰਮੀ ਪੁੱਤ, ਮੇਰੇ ਦਿਲ ਵਿੱਚ ਗੱਲ ਆ ਇੱਕ ਬੜੇ ਚਿਰ ਦੀ। ਮੈਂ ਜੇ ਕਹਿ ਦੇਵਾਂ, ਗੁੱਸਾ ਨਾ ਕਰੀਂ, ਮੈਂ ਤੇਰੇ ਨਾਲ ਗੱਲ ਕਰਾਂ?
ਪਾਪਾ, ਜਿਉਂ ਮੈਂ ਵਿਆਹੀ ਆਈ ਹਾਂ ਇਸ ਘਰ 'ਚ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਹੈ, ਤੇ ਨਾਲੇ ਮੈਂ ਭਲਾ ਤੁਹਾਡੀ ਗੱਲ ਦਾ ਗੁੱਸਾ ਕਿਉਂ ਕਰੂੰਗੀ? ਅੱਜ ਤੱਕ ਮੈਂ ਗੁੱਸਾ ਕੀਤਾ ਤੁਹਾਡੀ ਗੱਲ ਦਾ, ਜਿਹੜਾ ਮੈਂ ਹੁਣ ਕਰੂੰਗੀ? ਤੁਸੀਂ ਬੇਝਿਜਕ ਆਪਣੀ ਧੀ ਸਮਝ ਕੇ ਮੈਨੂੰ ਹਰ ਗੱਲ ਕਹਿ ਸਕਦੇ ਹੋ। ਬੋਲੋ ਪਾਪਾ, ਕਿਹੜੀ ਗੱਲ ਹੈ ਤੁਹਾਡੇ ਮਨ 'ਚ? ਬੋਲੋ ਤੁਸੀਂ। ਮੈਂ ਕੁਛ ਗਲਤ ਕੀਤਾ ਹੈ? ਕੋਈ ਗੱਲ ਹੈ ਪਾਪਾ? ਬੋਲੋ ਤੁਸੀਂ।
ਜਦੋਂ ਦਾ ਪੁੱਤ ਅਸੀਂ ਗਗਨ ਦਾ ਵਿਆਹ ਕੀਤਾ ਨਾ, ਜਦੋਂ ਦਾ ਅਸੀਂ ਰਿਸ਼ਤਾ ਜੋੜਿਆ ਉਹ ਘਰ ਦੇ ਨਾਲ।
ਹਾਂਜੀ ਪਾਪਾ।
ਪੁੱਤ, ਤੇਰੇ ਨਾਲ ਸਾਨੂੰ ਕੋਈ ਗਿਲਾ ਨਹੀਂ ਹੈਗਾ। ਸਿਰਫ ਪੁੱਤ ਮੈਨੂੰ ਚਿੰਤਾ ਉਹ ਹੈ ਕਿ ਮੇਰੇ ਨਾਲ ਪੁੱਤ ਨਾਲ ਵਰਤਾਓ ਚੰਗਾ ਨਹੀਂ ਕਰਦੇ ਗਗਨ ਨਾਲ। ਜੋ ਇੱਜ਼ਤ ਮਾਨ ਸਨਮਾਨ ਮੇਰੇ ਪੁੱਤ ਨੂੰ ਚਾਹੀਦਾ ਨਾ, ਉਹ ਨਹੀਂ ਉਹ ਕਰਦੇ। ਉਹਨਾਂ ਵਿੱਚ ਇਨਸਾਨੀਅਤ ਨਹੀਂ ਹੈਗੀ। ਬਸ ਗੱਡੀਆਂ, ਪੈਸਾ ਧੇਲਾ, ਸਭ ਕੁਝ ਇਹੋ ਹੀ ਉਹਨਾਂ ਦਾ ਹੀ ਹੈ, ਬਸ ਹੋਰ ਕੋਈ ਨਹੀਂ ਹੈਗਾ। ਮੈਨੂੰ ਨਾ ਹਰ ਪਲ ਘੁਟਨ ਜਿਹੀ ਮਹਿਸੂਸ ਹੁੰਦੀ ਰਹਿੰਦੀ ਆ।
ਕੀ ਗੱਲ ਪਾਪਾ, ਕਾਹਤੋਂ ਤੁਹਾਨੂੰ ਘੁਟਨ ਮਹਿਸੂਸ ਹੁੰਦੀ ਆ? ਮੈਂ ਮੰਨਦੀ ਆ ਕਿ ਉਹ ਗਗਨ ਦੀ ਇੱਜ਼ਤ ਨਹੀਂ ਕਰਦੇ, ਪਰ ਛੱਡੋ ਪਰੇ, ਤੁਸੀਂ ਕਿਉਂ ਇੰਨਾ ਸੋਚਦੇ ਜੇ ਤੁਸੀਂ ਆਹ ਗੱਲਾਂ ਨੂੰ? ਜੇ ਉਹ ਨਹੀਂ ਇੱਜ਼ਤ ਕਰਦੇ ਤੇ ਕੀ ਹੋ ਗਿਆ? ਹੁਣ ਤੁਸੀਂ ਸੇਵਕ ਵੱਲ ਵੇਖੋ, ਉਹ ਵੀ ਤੇ ਇੱਜ਼ਤ ਨਹੀਂ ਸੀ ਨਾ ਕਰਦਾ, ਨਾ ਗਗਨ ਦੀ, ਨਾ ਮੇਰੀ ਤੇ ਨਾ ਤੁਹਾਡੀ ਦੋਵਾਂ ਜੀਆਂ ਦੀ। ਉਹ ਆ ਗਿਆ ਨਾ ਲਾਈਨ ਤੇ, ਜੇ ਠੋਕਰ ਵੱਜੀ ਤੇ ਆਇਆ ਨਾ ਵਾਪਸ। ਹੁਣ ਉਹ ਬਿਲਕੁਲ ਠੀਕ ਹੈ ਇਸ ਟਾਈਮ, ਉਹਨੂੰ ਰਿਸ਼ਤਿਆਂ ਦੀ ਕਦਰ ਆ। ਇਸੇ ਤਰ੍ਹਾਂ ਜਦੋਂ ਉਹਨਾਂ ਨੂੰ ਕੋਈ ਠੋਕਰ ਵੱਜੂਗੀ ਨਾ ਪਾਪਾ, ਉਹ ਵੀ ਲਾਈਨ ਤੇ ਆਉਣਗੇ। ਰਿਸ਼ਤੇ ਨਾ ਪੈਸਿਆਂ ਤੋਂ ਕਿਤੇ ਉੱਤੇ ਹੁੰਦੇ ਨੇ। ਉਹਨਾਂ ਨੂੰ ਜਿਹੜਾ ਇਨਸਾਨ ਪੈਸਿਆਂ ਨਾਲ ਤੋਲਦਾ ਹੈ ਨਾ, ਉਹ ਕਦੀ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦਾ। ਜਿੱਥੇ ਰਿਸ਼ਤਿਆਂ ਨੇ ਆਣ ਕੇ ਖਲੋਣਾ ਨਾ ਪਾਪਾ, ਉੱਥੇ ਪੈਸੇ ਨਹੀਂ ਖਲੋ ਸਕਦੇ। ਤੁਹਾਨੂੰ ਪਤਾ, ਜਦੋਂ ਵੀ ਇਨਸਾਨ ਤੇ ਕੋਈ ਦੁੱਖ ਦਾ ਵੇਲਾ ਆਉਂਦਾ ਹੈ ਜਾਂ ਮਾੜੀ ਘੜੀ ਆਉਂਦੀ ਹੈ, ਉਦੋਂ ਆਪਣੇ ਰਿਸ਼ਤੇ ਕੰਮ ਆਉਂਦੇ ਨੇ ਆਣ ਕੇ। ਬਾਹਰ ਦੇ ਬੰਦੇ ਤੇ ਪਾਪਾ ਬਸ ਸਭ ਇੱਕ ਮੇਲਾ ਵੇਖਣ ਆਏ ਹੁੰਦੇ ਆ। ਉਹ ਤੇ ਬਸ ਇੱਕ ਤਮਾਸ਼ਾ ਵੇਖਦੇ ਨੇ ਕਿ ਇਹਨਾਂ ਦੇ ਘਰ 'ਚ ਆਹ ਗੱਲ ਹੋਣ ਡਈ ਆ। ਉਹ ਉਸ ਚੀਜ਼ ਦਾ ਕੋਈ ਸੋਲੂਸ਼ਨ ਨਹੀਂ ਕੱਢਦੇ। ਇਸ ਕਰਕੇ ਤੁਸੀਂ ਨਾ ਟੈਨਸ਼ਨ ਲਿਆ ਕਰੋ। ਮੈਂ ਮੰਨਦੀ ਹਾਂ ਕਿ ਜਿਹੜਾ ਮਾਣ ਗਗਨ ਨੂੰ ਸਹੁਰਿਆਂ ਤੋਂ ਮਿਲਣਾ ਚਾਹੀਦਾ, ਉਹ ਸਹੁਰਿਆਂ ਤੋਂ ਮਿਲਦਾ ਹੀ ਚੰਗਾ ਲੱਗਦਾ ਵਾ, ਪਰ ਇੱਕ ਦਿਨ ਉਹੀ ਸਹੁਰੇ ਜ਼ਰੂਰ ਗਗਨ ਦੀ ਇੱਜ਼ਤ ਕਰਨਗੇ ਤੇ ਨਾਲ ਮੇਰੀ ਕਰਨਗੇ, ਕਿਉਂਕਿ ਅਸੀਂ ਕਦੀ ਕੁਛ ਗਲਤ ਨਹੀਂ ਕੀਤਾ ਤੇ ਨਾ ਹੀ ਕਦੀ ਅਸੀਂ ਕਿਸੇ ਦਾ ਮਾੜਾ ਸੋਚਿਆ, ਨਾ ਉਹਨਾਂ ਦਾ ਕਦੀ ਮਾੜਾ ਸੋਚਿਆ ਤੇ ਨਾ ਉਹਨਾਂ ਦਾ ਮਾੜਾ ਸੋਚਿਆ।
ਸਾਡੇ ਨਾਲ ਜੋ ਕੁਝ ਵੀ ਉੱਥੇ ਹੁੰਦਾ ਰਿਹਾ, ਜੋ ਕੁਝ ਵੀ ਸਾਨੂੰ ਸੁਣਾਉਂਦੇ ਰਹੇ, ਬੋਲਦੇ ਰਹੇ, ਪਰ ਅਸੀਂ ਆਪਣੀ ਜ਼ਬਾਨ ਤੋਂ ਫਿਰ ਵੀ ਕਦੀ ਮਾੜਾ ਸ਼ਬਦ ਨਹੀਂ ਉੱਥੇ ਬੋਲ ਕੇ ਆਏ ਜਿਹੜਾ ਕਿ ਉਹਨਾਂ ਨੂੰ ਰੜਕੇ। ਇੱਕ ਦਿਨ ਪਾਪਾ ਉਹਨਾਂ ਨੂੰ ਜ਼ਰੂਰ ਅਹਿਸਾਸ ਹੋਊਗਾ। ਮੈਂ ਮੰਨਦੀ ਹਾਂ, ਇੱਕ ਮਾਤਾ ਪਿਤਾ ਨੂੰ ਬੜੀ ਆਸ ਹੁੰਦੀ ਆ, ਬੜੀ ਰੀਝ ਹੁੰਦੀ ਆ ਕਿ ਸਾਡਾ ਪੁੱਤ ਜਦੋਂ ਵਿਆਹਿਆ ਜਾਵੇ ਨਾ, ਉਹਦੀ ਬੜੀ ਆਓ ਭਗਤ ਕਰਨ ਸਹੁਰੇ। ਇਹ ਇੱਕ ਦੀ ਗੱਲ ਨਹੀਂ, ਸਾਰਿਆਂ ਦੀ ਹੈਗੀ ਆ। ਪਾਪਾ, ਤੁਹਾਡਾ ਇਹ ਸੁਪਨਾ ਜ਼ਰੂਰ ਪੂਰਾ ਹੋਊਗਾ ਇੱਕ ਦਿਨ। ਤੇ ਇਸ ਚੀਜ਼ ਕਰਕੇ ਮੈਂ ਤੁਹਾਡੇ ਕੋਲ ਮਾਫੀ ਮੰਗਦੀ ਹਾਂ ਹੱਥ ਜੋੜ ਕੇ ਕਿ ਮੇਰੇ ਪੇਕੇ ਇਦਾਂ ਕਰਦੇ ਨੇ, ਉਹਨਾਂ ਨਾਲ ਗਿਆ ਨਾ। ਅਸੀਂ ਹੁਣ ਉੱਥੇ ਜਾਇਆ ਹੀ ਨਹੀਂ ਕਰਨਾ ਪਾਪਾ। ਜਦੋਂ ਦੀ ਆਹ ਗੱਲ ਹੋਈ ਆ, ਉਦੋਂ ਦਾ ਅਸੀਂ ਦੋਵਾਂ ਜੀਆਂ ਨੇ ਮੰਮੀ ਡਿਸੀਜਨ ਲਿਆ ਵਾ ਕਿ ਅਸੀਂ ਉੱਥੇ ਜਾਇਆ ਹੀ ਨਹੀਂ ਕਰਨਾ।
ਨਹੀਂ ਨਹੀਂ ਪੁੱਤ, ਪੁੱਤ ਜਾਣਾ ਕਿਉਂ ਨਹੀਂ, ਜਾਣਾ ਪੈਂਦਾ ਵਾ, ਜਾਣਾ ਮੈਂ ਜਾਣਾ ਕਿਉਂ ਨਹੀਂ, ਸਭ ਠੀਕ ਹੋ ਜਾਣਾ, ਵੇਖੀ ਤੁਸੀਂ ਜਾਓ, ਜਾਣਾ ਕਿਉਂ ਨਹੀਂ, ਆਪਾਂ ਤੁਹਾਨੂੰ ਕਦੀ ਰੋਕਦੇ ਆ?
ਅਸੀਂ ਗਏ ਉਸ ਤੋਂ ਬਾਅਦ ਉਹਨਾਂ ਦੇ ਕੋਲ?
ਕੋਈ ਗੱਲ ਨਹੀਂ ਉਹਨਾਂ।
ਉਦਣ ਵੀ ਸਿਰਫ ਮੈਂ ਸਿਮਰਤ ਨਾਲ ਗਈ ਆ।
ਹਾਂ,
ਸਿਮਰਤ ਨੇ ਅੱਗੇ ਹੋ ਕੇ ਸਾਰੀ ਗੱਲ ਕੀਤੀ ਆ ਤੇ ਭਾਬੀ ਮੈਨੂੰ ਫੜ ਕੇ ਲੈ ਗਈ ਬਾਂਹ ਤੇ ਮੈਨੂੰ ਸਿਖਾਉਣ ਪੜਾਉਣ ਲੱਗ ਪਈ ਕਿ ਤੂੰ ਇਹਦੀ ਹੈਲਪ ਕਿਉਂ ਕਰਨ ਡਈ ਆ, ਗਗਨ ਫਸੂਗਾ ਆਹ ਕੰਮ 'ਚ, ਤੇ ਤਾਂ ਕਰਕੇ ਮੈਨੂੰ ਜਵਾਬ ਦੇ ਕੇ ਆਈ।
ਚੱਲ ਉਹਨੂੰ ਵਿਚਲੀ ਗੱਲ ਦਾ ਨਹੀਂ ਸੀ ਨਾ ਪਤਾ, ਹੁਣ ਉਹਨੂੰ ਵੀ ਪਤਾ ਲੱਗ ਗਿਆ ਵੀ ਭੈਣਾਂ ਭੈਣਾਂ ਇਕੱਠੀਆਂ ਹੋ ਗਈਆਂ ਤੇ ਹੁਣ ਕੱਲੀ ਰਹਿ ਜੂਗੀ ਤੇ ਆਪੇ ਫਿਰ ਹੋ ਜੂਗੀ ਸਹੀ।
ਬਸ।
ਕੋਈ ਗੱਲ ਨਹੀਂ, ਭਾਬੀ ਵੀ ਆਊਗੀ, ਮੰਮੀ ਵੀ ਆਊਗੀ, ਸਾਰੇ ਆਉਣਗੇ ਪੁੱਤ। ਕੋਈ ਨਹੀਂ, ਤੂੰ ਡੈਡੀ ਦੀ ਗੱਲ ਦਾ ਗੁੱਸਾ ਨਾ ਕਰੀ, ਉਹਨਾਂ ਨੂੰ ਏਦਾਂ ਹੀ ਝੱਟ ਟੈਨਸ਼ਨ ਲੈ ਲੈਂਦੇ ਵੀ ਮੇਰੇ ਪੁੱਤ ਦੀ ਇੱਜ਼ਤ ਮਾਨ ਨਹੀਂ ਹੁੰਦਾ ਪੁੱਤ।
ਨਾ ਮੰਮੀ, ਮੈਂ ਕਿਉਂ ਗੁੱਸਾ ਕਰਾਂਗੀ ਡੈਡੀ ਦੀ ਗੱਲ ਦਾ?
ਹਾਂ,
ਜੋ ਸੱਚ ਆ ਉਹ ਸੱਚ ਆ। ਉਹ ਤੇ ਮੈਨੂੰ ਵੀ ਫੀਲ ਹੁੰਦਾ ਵਾ ਤੇ ਪਾਪਾ ਤੇ ਉਹਨਾਂ ਨੂੰ ਤੇ ਜ਼ਰੂਰ ਫੀਲ ਹੋਊਗਾ ਨਾ। ਉਹ ਵੀ ਤੇ ਚਾਹੁੰਦੇ ਆ ਨਾ ਕਿ ਮੇਰੇ ਪੁੱਤ ਦੀ ਉੱਥੇ ਸੇਵਾ ਹੋਵੇ। ਇਹ ਦੱਸੋ।
ਕੋਈ ਨਹੀਂ ਪੁੱਤ, ਕਰਨਗੇ ਪਾਪਾ ਤੇਰੇ, ਝੱਟ ਪਰੇਸ਼ਾਨ ਹੋ ਜਾਂਦੇ, ਕੋਈ ਗੱਲ ਨਹੀਂ, ਸਭ ਕੁਝ ਕਰਨਗੇ।
ਪੁੱਤ, ਜਿਹੜੇ ਤੂੰ ਹੱਥ ਜੋੜੇ ਨਾ, ਇਹ ਨਾ ਮੁੜ ਕੇ ਜੋੜੀ। ਤੂੰ ਤਾਂ ਮੇਰੀ ਧੀ ਆ, ਹੈਂ। ਹਾਂ।
ਹਾਂਜੀ ਪਾਪਾ, ਕੋਈ ਗੱਲ ਨਹੀਂ।
Shammi, ਮੈਂ ਤੈਨੂੰ ਪੁੱਤ ਦੱਸਦੀ ਆ ਤੇਰੇ ਪਿਓ ਦੇ ਦਿਲ 'ਚ ਕੀ ਗੱਲ ਆ। ਇਹ ਰੋਜ਼ ਹੀ ਮੈਨੂੰ ਕਹਿੰਦੇ, ਰੋਜ਼ ਹੀ, ਤੇ ਮੈਂ ਚੁੱਪ ਕਰ ਰਹਿੰਦੀ ਹਾਂ। ਕਹਿੰਦੇ ਵੀ ਜਿਹੜਾ ਪਿੰਡ ਵਾਲਾ ਘਰ ਨਹੀਂ ਆਪਣਾ, ਹਾਂ, ਉਹ ਵੇਚ ਕੇ ਕਹਿੰਦੇ ਮੈਂ ਆਪਣੇ ਪੁੱਤ ਨੂੰ ਕੋਈ ਚੰਗਾ ਬਿਜ਼ਨਸ ਕਰਾਉਣਾ, ਮੇਰੇ ਪੁੱਤ ਦੀ ਨੌਕਰੀ ਖਰੇ ਛੋਟੀ ਹੈ ਤੇ ਤਾਂ ਉਹਦੇ ਸਹੁਰੇ ਇੰਨਾ ਗੱਲਾਂ ਕਰਦੇ ਆ ਵੀ ਤਾਂ ਨਹੀਂ ਉਹਦੀ ਕਦਰ ਕਰਦੇ।
ਹਾਂਜੀ ਮੰਮੀ।
ਤੇ ਕਹਿੰਦੇ ਮੈਂ ਨਾ ਉਹ ਮਕਾਨ ਵੇਚ ਕੇ ਤੇ ਆਪਣੇ ਪੁੱਤ ਨੂੰ ਵਧੀਆ ਬਿਜ਼ਨਸ ਕਰਾਉਣਾ ਵਾ ਚੰਗਾ।
ਨਾ ਮੰਮੀ, ਉਹ ਮਕਾਨ ਦੇ ਵਿੱਚ ਪਤਾ ਕਿੰਨੀਆਂ ਯਾਦਾਂ ਵਸੀਆਂ ਪਈਆਂ ਵਾ। ਮੰਮੀ, ਦਾਦੀ ਦਾਦਾ ਆਪਣੇ ਉੱਥੇ ਹੀ ਰਹਿੰਦੇ ਸੀ ਨਾ ਪਿੰਡ, ਤੇ ਉਹਨਾਂ ਨੇ ਇੰਨੀ ਰੀਝ ਨਾਲ ਮਕਾਨ ਬਣਾਇਆ, ਨਾਲੇ ਪਾਪਾ ਨੇ ਇੰਨੀ ਰੀਝ ਨਾਲ ਬਣਾਇਆ, ਉਹਨੂੰ ਕਿਉਂ ਵੇਚਾਂਗੇ ਅਸੀਂ ਦੱਸੋ?
ਹਾਂ
ਇਦਾਂ ਥੋੜੀ ਕਰਾਂਗੇ। ਗਗਨ ਨੇ ਇਹ ਡਿਸੀਜਨ ਸਹੀ ਲਿਆ ਜੋ ਵੀ ਲਿਆ। ਵੇਖੋ ਮੰਮੀ, ਜੇ ਉਸ ਟਾਈਮ ਅਸੀਂ ਉਹ ਮਕਾਨ ਵੇਚ ਦਿੰਦੇ ਤੇ ਫਿਰ ਇਹ ਕੋਈ ਕੰਮ ਕਰਦੇ ਤੇ ਮਕਾਨ ਤੇ ਸਾਨੂੰ ਵਿਕ ਗਿਆ ਹੋਣਾ ਸੀ।
ਹਾਂ,
ਅੱਜ ਸਾਡੇ ਕੋਲ ਉਹ ਵੀ ਮਕਾਨ ਹੈਗਾ ਵਾ। ਹੁਣ ਮਾਹੀ ਨੂੰ ਆਪਾਂ ਉੱਥੇ ਲੈ ਕੇ ਜਾਵਾਂਗੇ, ਉਹਨੂੰ ਵਿਖਾਵਾਂਗੇ ਸਾਰਾ ਕੁਝ, ਤੇ ਕਿੰਨਾ ਕੁਝ ਪਿਛਲਾ ਉਹਨੂੰ ਯਾਦ ਆਊਗਾ। ਉਹਨੂੰ ਦੱਸਾਂਗੇ ਕਿ ਹਾਂ, ਸਾਡੇ ਦਾਦੇ ਪੜਦਾਦੇ ਉੱਥੇ ਰਹਿੰਦੇ ਆ, ਤੇ ਕੁੜੀ ਖੁਸ਼ ਹੋਊਗੀ। ਤੇ ਜੇ ਵਿਕ ਗਿਆ ਹੁੰਦਾ ਤੇ ਪਿੱਛੇ ਕੀ ਰਹਿ ਜਾਣਾ ਸੀ? ਮਹਾਰਾਜ ਨੇ ਸਾਡੀ ਤੇ ਅੱਜ ਸੁਣ ਈ ਲਈ ਆ। ਮਕਾਨ ਵੇਚ ਕੇ ਥੋੜੀ ਬਿਜ਼ਨਸ ਕਰਨਾ ਸੀ ਗਗਨ ਨੇ। ਮੇਰੇ ਨਾਲ ਇੱਕ ਵਾਰੀ ਗਗਨ ਨੇ ਇਹ ਗੱਲ ਕੀਤੀ ਸੀ ਕਿ ਪਾਪਾ ਮੈਨੂੰ ਬਾਰ-ਬਾਰ ਇਹ ਗੱਲ ਕਹਿੰਦੇ ਸੀ, ਪਰ ਮੈਂ ਨਾ ਕਰਤੀ ਕਿ ਨਹੀਂ ਪਾਪਾ, ਉਹ ਮਕਾਨ ਨਹੀਂ ਵੇਚਣਾ, ਦੁਨੀਆ ਇੱਧਰ ਦੀ ਇੱਧਰ ਹੋ ਜੇ, ਕੋਈ ਗੱਲ ਨਹੀਂ, ਅੱਜ ਮੈਂ ਛੋਟੀ ਨੌਕਰੀ ਕਰਦਾ ਆ ਨਾ, ਤੇ ਕੱਲ ਨੂੰ ਮੈਨੂੰ ਵੱਡੀ ਮਿਲ ਜੂਗੀ, ਪਰ ਮੈਂ ਮਕਾਨ ਨਹੀਂ ਜੇ ਵੇਚਣਾ। ਤੇ ਮੰਮੀ, ਉਹਨਾਂ ਨੇ ਬਹੁਤ ਵਧੀਆ ਕੀਤਾ। ਅੱਜ ਵੇਖੋ, ਸਾਡੇ ਤੇ ਤੇ ਦਿਨ ਵਧੀਆ ਆ ਗਏ, ਪਰ ਮਕਾਨ ਤੇ ਹੈਗਾ ਨਾ ਅੱਜ ਸਾਡੇ ਕੋਲ। ਵੱਡਿਆਂ ਦੀਆਂ ਯਾਦਾਂ ਹੈਗੀਆਂ ਨੇ।
ਪੁੱਤ, ਮਾਂ ਪਿਓ ਤੇ ਸੋਚਦਾ ਹੀ ਹੈ ਨਾ, ਜੋ ਉਹਨਾਂ ਕੋਲ ਹੈਗਾ ਸੀ ਉਹਨਾਂ ਨੇ ਆਪਣੇ ਬੱਚੇ ਨੂੰ ਵੀ ਦੇਣਾ ਹੀ ਸੀ।
ਬਿਲਕੁਲ ਮੰਮੀ, ਤੁਸੀਂ ਆਪਣੀ ਜਗ੍ਹਾ ਸਹੀ ਜੇ। ਹੁਣ ਜੇ ਤੁਸੀਂ ਮਕਾਨ ਵੇਚ ਕੇ ਉਹਨੂੰ ਜੋਬ ਤੇ ਤਾਂ ਵਧੀਆ ਤੇ ਲਾਉਣਾ ਚਾਹੁੰਦੇ ਸੀ ਜਾਂ ਬਿਜ਼ਨਸ ਕਰਾਉਣਾ ਚਾਹੁੰਦੇ ਸੀ ਕਿ ਉਹਦੀ ਕਦਰ ਹੋਣ ਲੱਗ ਪਏ। ਮੰਮੀ, ਜਿਨ੍ਹਾਂ ਨੇ ਨਹੀਂ ਨਾ ਕਦਰ ਕਰਨੀ, ਉਹਨਾਂ ਨੇ ਦੂਜਿਆਂ ਦੀ ਵੀ ਨਹੀਂ ਕਰਨੀ। ਹੁਣ ਸੇਵਕ ਕੋ ਵਾਧੂ ਪੈਸਾ ਧੇਲਾ ਸੀ, ਇੱਧਰ ਵੀ ਵਾਧੂ ਪੈਸਾ ਧੇਲਾ ਸੀ, ਅੰਜੂ ਭਾਬੀ ਹੁਣਾਂ ਕੋ ਵੀ, ਤੇ ਫਿਰ ਵੀ ਤੇ ਉਹਨਾਂ ਦੀ ਕਲੇਸ਼ ਆਪਸ 'ਚ ਹੋਈ ਆ ਨਾ। ਜੇ ਸੇਵਕ ਸਾਨੂੰ ਬੋਲਿਆ ਤੇ ਉਹਨਾਂ ਨੂੰ ਵੀ ਬੋਲਿਆ ਸੀ, ਉਹਨਾਂ ਨਾਲ ਕਿਹੜੀ ਬਣ ਡਈ ਸੀ?
ਉਹਨਾਂ ਦੀ ਪੁੱਤ ਸੋਚਣੀ ਮਾੜੀ ਹੈ ਨਾ।
ਉਹੀ ਤੇ ਤੁਹਾਨੂੰ ਕਹਿਣ ਡਈ ਆ।
ਚਲੋ ਪੁੱਤ, ਜੋ ਕੀਤਾ ਵਾਹਿਗੁਰੂ ਨੇ ਕੀਤਾ, ਬਹੁਤ ਵਧੀਆ ਕੀਤਾ।
ਆਪੇ ਸਾਰਾ ਕੁਝ ਸਹੀ ਹੋ
ਮਹਾਰਾਜ ਨੇ ਤੁਹਾਡੀ ਸੁਣ ਲਈ ਆ। ਕੋਈ ਗੱਲ ਨਹੀਂ ਪੁੱਤ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਵਾ ਕਰੋ ਬਸ। ਚੰਗਾ ਹੋਇਆ ਜੇ ਉਦੋਂ ਕਾਹਲੀ ਨਹੀਂ ਕੀਤੀ ਤੇ।
ਹਾਂਜੀ।
ਹੈਂ, ਮੇਰੇ ਪੁੱਤ ਨੂੰ ਵਧੀਆ ਨੌਕਰੀ ਮਿਲ ਗਈ, ਏਡੀ ਵੱਡੀ ਪੋਸਟ ਤੇ ਚੱਲ ਗਿਆ। ਤੇ ਵੇਖੀਂ ਤੂੰ, ਸਾਰੇ ਰਿਸ਼ਤੇ ਪੈਸੇ ਨਾਲ ਹੀ ਅੱਜ ਕੱਲ੍ਹ ਸਹੀ ਹੋ ਜਾਂਦੇ ਆ। ਪਰ ਮੈਂ ਇੰਨਾ ਰੱਬ ਦਾ ਸ਼ੁਕਰ ਕਰਦੀ ਆ, ਚੱਲ ਸੇਵਕ ਤੇ ਉਹ ਕੁੜੀ ਇਕੱਠੇ ਕੀਤੇ ਤੁਸੀਂ, ਹੈਂ, ਤੇ ਉਹਦੀਆਂ ਅਸੀਸਾਂ ਵੀ ਤੁਹਾਨੂੰ ਲੱਗਣਗੀਆਂ। ਮੈਂ ਹੁਣ ਇਹ ਚਾਹੁੰਦੀ ਆ ਵੀ ਤੇਰੀ ਭਰਜਾਈ, ਤੇਰਾ ਭਰਾ, ਤੇਰੀ ਮੰਮੀ ਵੀ ਇੱਥੇ ਆਉਣ, ਉਹਨਾਂ ਨੂੰ ਵੀ ਪਤਾ ਲੱਗੇ, ਨਿਰੇ ਪੈਸੇ ਨਾਲ ਗੱਲਾਂ ਨਹੀਂ ਹੁੰਦੀਆਂ, ਧੀਆਂ ਪੁੱਤਾਂ ਨਾਲ ਦੀ ਵੀ ਲੋੜ ਹੁੰਦੀ ਹੈ।
ਕੋਈ ਨਹੀਂ ਮੰਮੀ, ਸਾਰਾ ਕੁਝ ਹੋਊਗਾ ਇੱਕ ਦਿਨ, ਤੁਸੀਂ ਹੌਸਲਾ ਰੱਖ ਕੇ ਚੱਲੋ। ਜੇ ਇੰਨਾ ਠੀਕ ਹੋਇਆ ਨਾ ਰਿਸ਼ਤਿਆਂ 'ਚ, ਤੇ ਉਧਰ ਵੀ ਠੀਕ ਹੋ ਜਾਊਗਾ।
ਬਸ ਪੁੱਤ ਉਹਨਾਂ
ਬਾਕੀ ਪਾਪਾ, ਤੁਸੀਂ ਚਿੰਤਾ ਨਾ ਕਰਿਆ ਕਰੋ, ਸਭ ਕੁਝ ਠੀਕ ਹੋ ਜਾਣਾ ਇੱਕ ਦਿਨ। ਤੁਸੀਂ ਕਿਉਂ ਇੰਨਾ ਸੋਚਦੇ ਜੇ? ਉਹੋ ਹੀ ਸਹੁਰੇ ਗਗਨ ਦੀ ਨਾ ਕਦਰ ਕਰਨਗੇ ਨਾ ਇੱਕ ਦਿਨ, ਤੇ ਮੇਰਾ ਵੀ ਨਾਂ ਤੁਸੀਂ ਕੁਝ ਹੋਰ ਰੱਖ ਦਿਓ ਫਿਰ।
ਪੈਸੇ ਵੇਖ ਕੇ ਨਾ ਦੁਨੀਆ ਦੇ ਰੰਗ ਬਦਲ ਜਾਂਦੇ ਆ।
ਹਾਂ ਪਾਪਾ, ਬਸ ਇਹੋ ਤੇ ਮੈਂ ਤੁਹਾਨੂੰ ਸਮਝਾਉਣ ਡਈ ਹਾਂ ਕਿ ਪੈਸੇ ਵੇਖ ਕੇ ਦੁਨੀਆ ਦੇ ਰੰਗ ਬਦਲ ਜਾਂਦੇ ਆ। ਬਹੁਤ ਕੁਝ ਚੇਂਜ ਹੋ ਗਿਆ ਪਹਿਲੇ ਨਾਲੋਂ।
ਚਲੋ ਕੋਈ ਨਹੀਂ, ਉਹ ਦਿਨ ਆ ਜਾਣਾ ਹੁਣ।
ਤੁਸੀਂ ਬੈਠੋ ਹੁਣ, ਮੈਂ ਚਾਹ ਪਾਣੀ ਬਣਾ ਕੇ ਲਿਆਉਂਦੀ ਹਾਂ।
ਜਾ ਪੁੱਤ, ਬਣਾ ਲਿਆ।